ਪਿੱਛੇ ਤੁਰਿਆ ਆ ਰਿਹਾ ਤੇ ਰੁਕ ਰੁਕ ਕੇ ਤੁਰਿਆ ਆ ਰਿਹਾ ਵਿਚਾਰਾ। ਮੋਢੇ ਤੇ ਨਾ ਬੈਗ ਆ ਉਹਦੇ। ਆਹ ਵੀਰ ਆਹ ਤੁਰਿਆ ਜਾਂਦਾ ਦੇਖੋ, ਆਹ ਮੋਢੇ ਤੇ ਇਹਨੇ ਪਾਇਆ ਵਾ ਬੈਗ ਜਿਹਾ ਤੇ ਇੰਨੀ ਧੁੱਪ ਦੇ ਵਿੱਚ ਤੁਰਿਆ ਜਾ ਰਿਹਾ ਵੀਰ, ਤੇ ਨਾਲ ਕੁਛ ਫੜਿਆ ਹੋਇਆ, ਪਤਾ ਨਹੀਂ ਨਾਲ ਕੀ ਫੜਿਆ, ਕੁਛ ਵੇਚਦਾ। ਮੋਢੇ ਤੇ ਬੈਗ ਪਾਇਆ। ਸਭ ਤੋਂ ਵੱਡੀ ਗੱਲ ਹੈਂਡੀਕੈਪ ਜੀ, ਪੱਲੇ ਪਾਸੇ ਦੀ ਬਾਂਹ ਨਹੀਂ ਹੈਗੀ ਜਿਹੜੀ ਮੈਨੂੰ ਦਿਖੀ ਹੈ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਹੈਲੋ, ਆਈ ਯਾਰ ਇੱਧਰ ਇੱਕ ਮਿੰਟ, ਰਾਜੇ ਆਈ ਯਾਰ। ਧੰਨ ਗੁਰੂ ਰਾਮਦਾਸ ਜੀ। ਇਹ ਕੀ ਵੇਚਦਾ? ਇਹ ਕੀ ਵੇਚਦਾ ਤੇਰੇ?
ਹਾਂਜੀ ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਕੱਪੜਾ ਜੀ ਬੱਚਿਆਂ ਦਾ,
ਇਹ ਕੀ ਵੇਚਦਾ? ਲੱਗੇ ਜਾ ਤੇ ਆ ਨਾਲ ਇਹ ਕੀ ਆ?
ਨਾਲ ਬੱਚਿਆਂ ਦੇ ਖਿਡੌਣੇ ਆ ਜੀ।
ਅੱਛਾ, ਕੱਪੜੇ ਵੇਚਦੇ ਹੋ?
ਹਾਂਜੀ।
ਬਾਂਹ ਨਹੀਂ ਹੈਗੀ?
ਨਹੀਂ ਜੀ।
ਕਿਹੜਾ ਪਿੰਡ ਆ?
ਭੂਰਸੀ ਬ੍ਰਾਹਮਣਾ ਜੀ।
ਅੱਛਾ ਜੀ, ਤੇ ਇੰਨਾ ਇੰਨਾ ਭਾਰ ਯਾਰ ਕਿਤਨਾ ਚੱਕ ਲੈਣਾ ਹੈ? ਇੰਨਾ ਭਾਰ ਖਰਚਾ 2 ਮਿੰਟ ਜਰਾ, ਇੱਕ ਮਿੰਟ ਰੁਕ ਜਾ। ਕਿੰਨੀ ਕੁ ਭਾਰੀ ਆ? ਰੱਖ ਦੇ ਥੱਲੇ, ਥੱਲੇ ਧਰ ਦੇ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਕਿੰਨੀ ਕੁ ਭਾਰੀ ਹੁੰਦੀ ਹੈ?
ਹੁਣ ਤੇ ਬਾਬਾ ਜੀ ਕੋਈ ਸਮਾਨ ਵੇਖਿਆ, ਬਥੇਰਾ ਭਾਰਾ ਹੁੰਦਾ ਬਾਬਾ ਜੀ ਸਮਾਨ।
ਸਮਾਨ? ਅੱਛਾ, ਤੇ ਬਾਂਹ ਨੂੰ ਕੀ ਹੋਇਆ ਸੀ ਤੇਰੀ?
ਇਹ ਟੋਕੀ ਹੈਗੀ ਜੀ।
ਕਿੰਨੀ ਦੂਰ ਪਿੰਡ ਆ?
ਹੋਣਾ 35-36 ਕਿਲੋਮੀਟਰ।
ਇਸ ਤਰ੍ਹਾਂ ਹੀ ਕੱਚਾ ਕਿਤਾ ਇਸ ਤਰ੍ਹਾਂ ਹੀ?
ਹਾਂਜੀ, ਇਸ ਤਰ੍ਹਾਂ ਹੀ ਹੋਊਗਾ।
ਅੱਛਾ, ਮੋਢੇ ਤੇ ਪਾਉਂਦੇ ਤਰ੍ਹਾਂ ਹੈ, ਇਹ ਤਰ੍ਹਾਂ ਕਰਕੇ ਵਿੱਚ ਪਿੰਡਾਂ 'ਚ ਜਾਂਦੇ ਹੋ, ਇਸ ਤਰ੍ਹਾਂ ਵੇਚਦੇ ਹੋ?
ਪਿੰਡਾਂ 'ਚ ਜਾਂਦੇ ਜੀ।
ਇਸ ਤਰ੍ਹਾਂ ਹੀ ਚੱਕ ਕੇ ਬਹਿ ਬਹਿ ਕੇ ਤੁਰਿਆ ਆਉਂਦੇ ਹਨਾ, ਭਾਰ ਆ।
ਹਾਂਜੀ। ਵੇਖ ਗਿਆ ਕੋਈ ਸਮਾਨ ਹਜੇ।
10 ਕਿਲੋ ਹੋਣਾ?
15-20 ਕਿਲੋ ਤੱਕ ਵੀ ਹੁੰਦਾ ਜੀ।
ਤੇ ਹੈ ਕੀ ਤੇਰੇ ਕੋਲ, ਸੂਟ ਆ?
ਸੂਟ ਹੈ ਜੀ, ਟੀ ਸ਼ਰਟਾਂ ਬੱਚਿਆਂ ਦੇ, ਬੀਬੀਆਂ ਦੇ।
ਅੱਛਾ, ਵਿਕਦੀਆਂ?
ਵਿਕਦੀਆਂ ਜੀ, ਚਲੋ ਗੁਜ਼ਾਰਾ ਚੱਲੀ ਜਾਂਦਾ ਜੀ। ਘਰ ਦੇ ਵੀ ਬਿਮਾਰ ਹੈਗੇ, 9 ਸਾਲ ਤੋਂ ਮੰਜੇ ਤੇ ਆ।
ਅੱਛਾ, ਇਹ ਤੇ ਯਾਰ ਭਾਰ ਹੀ ਬੜਾ ਵਾ। ਆਹ ਮੈਨੂੰ ਫੜਾ ਦੇ। ਧੰਨ ਗੁਰੂ ਰਾਮਦਾਸ ਜੀ। ਦਿਖਾਈ ਰਾਜੇ ਚੱਕ ਕੇ। ਇਹ ਅੱਛਾ, ਜਿਹੜੀ ਬਾਂਹ ਹੈ ਨਹੀਂ ਉਹਦੇ ਚ ਪਾ ਦੇਣਾ।
ਹਾਂਜੀ।
ਧੰਨ ਗੁਰੂ ਰਾਮਦਾਸ ਜੀ। ਤੇ ਸਾਰਾ ਭਾਰ ਫੇਰ ਇਹਦੇ ਤੇ ਪੈਂਦਾ ਹੋਣਾ ਬਾਂਹ ਤੇ ਹੀ?
ਹਾਂਜੀ।
ਤੇ ਫਿਰ ਦਰਦ ਨਹੀਂ ਹੁੰਦੀ ਬਾਂਹ?
ਕਰਦੀ ਬਾਬਾ ਜੀ ਬਹੁਤ ਜ਼ਿਆਦਾ।
ਦਰਦ ਕਰਦੀ ਆ?
ਹਾਂਜੀ।
ਰੋਜ਼ ਇੱਥੇ ਹੀ ਘੁੰਮਦਾ ਕਿ ਕਿਤੇ ਹੋਰ ਵੀ ਜਾਂਦਾ?
ਨਹੀਂ ਬਾਬਾ ਜੀ, ਹੋਰ ਵੀ ਕਿਤੇ ਕੋਈ ਪਿੰਡ, ਕਿਤੇ ਕਿਸੇ ਪਿੰਡ।
ਅੱਛਾ, ਤੇ ਇਦਾਂ ਹੀ ਚੱਕ ਕੇ ਪਿੰਡੋਂ ਪਿੰਡੀ?
ਹਾਂਜੀ। ਹਾਂਜੀ।
ਤੇ ਕਿੰਨੀ ਮਾਇਆ ਹੋ ਜਾਂਦੀ ਰੋਜ਼ ਦੀ?
ਬਾਬਾ ਜੀ 1000 ਰੁਪਏ ਦੇ ਵਿੱਚ, ਮਤਲਬ ਕਿ ਸਾਰੇ ਵਿੱਚ ਹੀ, ਲਾਗਤ ਦੇ ਵਿੱਚ ਹੀ।
ਲਾਗਤ ਵਿੱਚ ਇਹਦੇ ਵਿੱਚ ਉਹ ਯਾਨੀ ਕਿ 300 400 ਬਚਦਾ ਹੋਣਾ।
250, 300, 250।
250 300।
ਤੇ ਜੇ ਰੇਹੜੀ ਮਿਲ ਜੇ ਫਿਰ ਉਹਦੇ ਨਾਲ ਤੇਰਾ ਹੋ ਜਾਊਗਾ ਸੂਤ ਥੋੜ੍ਹਾ ਜਿਹਾ, ਕਿ ਜਿਹੜਾ ਭਾਰ ਤੇਰੀ ਆ ਮੋਢੇ ਤੇ ਪੈਂਦਾ, ਜਾਂ ਮੋਢੇ ਤੇ ਪੈਂਦਾ ਤੇਰੇ ਭਾਰ, ਆਹ ਚੀਜ਼ ਤੇ ਪੈਂਦਾ ਹੋਣਾ ਹਨਾ, ਆਹ ਚੀਜ਼ ਦੇ।
ਹਾਂਜੀ ਹਾਂਜੀ। ਮਜਬੂਰੀ ਖਾਤਰ ਹੀ ਬਾਬਾ ਜੀ ਚੱਲਣਾ ਪੈਂਦਾ ਜੀ, ਕੀ ਕਰੀਏ।
ਤੇ ਬੱਚੇ ਕਿੰਨੇ ਤੇਰੇ?
1.25 ਲੱਖ ਕਾਕਾ ਜੀ, ਛੋਟਾ 13 ਕੁ ਸਾਲਾਂ ਦਾ ਜੀ।
ਇੱਕੋ ਹੀ ਆ, ਛੋਟਾ ਹੋਣਾ ਉਹ। ਧੰਨ ਗੁਰੂ ਰਾਮਦਾਸ।
ਹਾਲੇ ਉਹਨੂੰ ਪਤਾ ਹੀ ਨਹੀਂ ਵੀ ਕਿੱਦਾਂ ਕਿੱਦਾਂ ਨਹੀਂ, ਕਿੱਦਾਂ ਰੁਪਈਏ ਆਉਂਦੇ, ਕਿੱਦਾਂ ਨਹੀਂ ਹੁੰਦੇ।
ਅੱਜ ਕਿੰਨੇ ਪੈਸੇ ਕਮਾਈ ਸਵੇਰ ਦੇ?
ਅੱਜ ਹਲੇ ਬਾਬਾ ਜੀ ਮੈਂ 300 ਰੁਪਏ ਕਮਾਇਆ ਜੀ।
ਧੰਨ ਗੁਰੂ ਰਾਮਦਾਸ।
ਉਹ ਉੱਥੇ ਮੈਂ ਚਾਹ ਡਿਆ ਪੀਣ ਤੇ ਉੱਥੇ ਮੈਨੂੰ ਉਹਨਾਂ ਨੇ
ਤੇ ਰੋਟੀ ਰੋਟੀ ਪਾਣੀ ਫਿਰ ਇੱਥੇ ਹੀ ਖਾਂਦੇ, ਬਾਹਰ ਹੀ ਖਾਂਦੇ, ਲੰਗਰ ਪਾਣੀ ਕਿਤੇ?
ਬਾਹਰ ਰੋਟੀ ਲਿਆਂਦੀ, ਪਰ ਮੌਕਾ ਨਹੀਂ ਮਿਲਿਆ ਤੇ ਖਾਣ ਦਾ ਜੀ।
ਅੱਛਾ, ਰੋਟੀ ਲੈ ਕੇ ਆਏ, ਇੱਕ ਮੌਕਾ ਨਹੀਂ ਮਿਲਿਆ ਖਾਣ ਦਾ। ਹੁਣ ਤਾਂ 1:30 2 ਵਜਣ ਦੇ ਆ। ਅੱਛਾ, ਇੱਦਾਂ ਹੀ ਘੁੰਮਦੇ ਪਏ ਹੋ ਉਦੋਂ ਦੇ, ਤੇ ਰੋਟੀ ਨਾਲ ਲੈ ਕੇ ਆਉਂਦੇ ਆਪਣੀ?
ਹਾਂਜੀ।
ਅੱਛਾ, ਤੇ ਰੋਟੀ ਨਹੀਂ ਖਾਧੀ ਅਜੇ ਤੱਕ। 2 ਤੇ ਵੱਜ ਗਏ ਆ, 2:15 ਹੁੰਦੇ ਹੋਣੇ ਆ। ਧੰਨ ਗੁਰੂ ਰਾਮਦਾਸ। ਆ ਜਾ, 2 ਮਿੰਟ ਬਹਿ ਜਾ, ਤੇਰੇ ਨਾਲ ਗੱਪਸ਼ਪ ਮਾਰੀ, ਆ ਜਾ। ਧੰਨ ਗੁਰੂ ਰਾਮਦਾਸ। ਆ ਜਾ, ਆ ਜਾ।
ਬਾਬਾ ਜੀ ਕਿੱਥੇ ਕਿਸਮਤ 'ਚ ਇਹੋ ਜਿਹੀਆਂ ਚੀਜ਼ਾਂ।
ਨਹੀਂ, ਕਦੀ ਕਿਸੇ ਨੇ ਦਬਾਇਆ ਨਹੀਂ ਤਰ੍ਹਾਂ ਰੋਕ ਕੇ?
ਨਹੀਂ ਬਾਬਾ ਜੀ, ਕੋਈ ਮਿੱਤਰ ਪਿਆਰਾ ਤੁਹਾਡੇ ਵਰਗਾ ਮਿੱਤਰ ਪਿਆਰਾ ਵਾ ਤੇ ਫੇਰ ਤੇ ਬਿਠਾ ਹੀ ਦਿੰਦਾ ਜੀ।
ਕਿੱਥੇ ਜਾਣਾ, ਜਾਣਾ ਕਿੱਥੇ ਤੂੰ ਹੁਣ ਅੱਗੇ? ਤੂੰ ਜਾਣਾ ਕਿੱਥੇ ਅੱਗੇ ਹੁਣ?
ਮੈਂ ਅੱਗੇ ਵੱਲੇ ਜਾਣਾ ਸੀ।
ਵੱਲੇ ਪਿੰਡ?
ਨਹੀਂ, ਵੱਲੇ ਪਿੰਡ ਜਾਣਾ ਜੀ, ਮੈਂ ਤੇ ਵੈਸੇ ਵੀ ਲੇਟ ਹੋ ਗਿਆ ਮੈਂ।
ਅੱਛਾ।
ਤੇ ਮੁੜਨ ਦਾ ਵੀ ਮੁੜ ਕੇ ਸਰਮੱਥਾ ਔਖੀ ਹੋ ਜਾਂਦੀ ਮੁੜ ਕੇ।
ਅੱਛਾ।
ਹਾਂਜੀ।
ਧੰਨ ਗੁਰੂ ਰਾਮਦਾਸ ਜੀ। ਠੀਕ ਆ, ਠੀਕ ਆ। ਤੇ ਜੇ ਰਾਜੇ ਤੈਨੂੰ ਰੇਹੜੀ ਲਿਆ ਦੀ, ਉਹਦੇ ਨਾਲ ਤੇਰਾ ਸੌਖਾ ਹੋਊਗਾ ਕੋਈ? ਰੇਹੜੀ ਨਾਲ?
ਬਾਬਾ ਜੀ ਹੋ ਸਕਦਾ ਜੀ, ਹਾਂਜੀ, ਬਹੁਤ ਵਧੀਆ ਸਕਦਾ ਜੀ।
ਰੇਹੜੀ ਨਾਲ ਏਦਾਂ ਨਾ ਕਿ ਮੰਨ ਲਾ ਤੂੰ ਆਹ ਸਮਾਨ ਤੇ ਜਿਹੜਾ ਤੂੰ ਰੱਖਿਆ ਹੀ ਰੱਖਿਆ ਵਾ, ਆਹ ਜਿਹੜੇ ਤੂੰ ਹੋਰ ਕੀ ਨਾਲ ਰੱਖੇ ਆ?
ਹਾਂਜੀ ਹਾਂਜੀ। ਹੋਰ ਖਿਡੌਣੇ ਵੀ ਆ ਨਾਲ, ਪਾਣੀ ਇਹਦਾ ਵਿੱਚ ਦੇ ਬੋਤਲ ਪਾਣੀ।
ਖਿਡੌਣੇ ਆ, ਖਿਡੌਣੇ ਹੋ ਗਏ, ਖਿਡੌਣੇ ਤੂੰ ਵੇਚ ਸਕਦਾ ਹੈਗਾ ਰੇਹੜੀ ਦੇ ਪਿੱਛੇ ਰੱਖ ਕੇ, ਸੂਟ ਵਗੈਰਾ ਤੂੰ ਵੇਚ ਸਕਦਾ ਹੈਗਾ, ਹਨਾ?
ਹਾਂਜੀ ਹਾਂਜੀ ਹਾਂਜੀ। ਇਹ ਸਮਾਨ ਥੋੜਾ ਵੀ ਲਈਦਾ ਪਿਆ ਕਿਸੇ ਵੀ ਮੋਢੇ ਤੇ ਔਖਾ ਜੀ।
ਅੱਛਾ, ਮੋਢੇ ਤੇ ਭਾਰ ਵੀ ਹੋ ਜਾਂਦਾ ਹਨਾ?
ਹਾਂਜੀ, ਮੋਢੇ ਤੇ ਭਾਰ।
ਟੋਪੀਆਂ ਵੇਚਦੇ ਉਤਰਾ ਹੈ ਆੜੀਆਂ।
ਹਾਂਜੀ ਹਾਂਜੀ।
ਠੀਕ ਆ।
ਇਹ ਆਪਾਂ ਨੂੰ ਮਿਲ ਜਾਂਦੀ ਜੀ 60 ਕੁ ਰੁਪਏ ਦੀ ਮਿਲਦੀ ਜੀ। ਤੇ ਹਾਂਜੀ, ਤੇ ਆਪਾਂ ਗਾੜੀ ਫਿਰ ਮਤਲਬ 70 ਰੁਪਏ ਵੀ ਲਾਈ ਦੇ ਕਿਸੇ ਵੇਲੇ, ਪੂਰੇ ਪੂਰੇ ਪੈਸੇ ਵੀ ਕਿਸੇ ਵੇਲੇ ਦੇਈਦੇ ਆ।
ਅੱਛਾ, 60 ਰੁਪਏ ਦੀ। ਅੱਛਾ, 10 20। ਅੱਛਾ ਜੀ।
ਜੋ ਵੇਖਣਾ ਹੋਵੇ ਵੀ ਘਰ ਦਾ ਖੰਡ ਮਿੱਠਾ ਲਿਆਉਣਾ ਵਾ, ਪੂਰੇ ਪੂਰੇ ਪੈਸੇ ਵੀ ਦੇਈਦੇ ਆ।
ਹਾਂ, ਪੂਰੇ ਪੂਰੇ ਪੈਸੇ ਦੇ ਦਿੰਦੇ ਹੋ। ਠੀਕ ਆ। ਰੇਹੜੀ ਲਈ ਨਹੀਂ ਗਈ ਜਾਂ ਕਿੱਦਾਂ ਵਾ?
ਨਹੀਂ, ਲਈ ਨਹੀਂ ਗਈ ਜੀ, ਘਰਦਿਆਂ ਤੇ ਸਾਰਾ ਪੈਸਾ ਲੱਗੀ ਜਾਂਦਾ ਜੀ ਵਿਚਾਰਾ।
ਲਈ ਨਹੀਂ ਗਈ। ਅੱਛਾ, ਉਹ ਠੀਕ ਨਹੀਂ ਹੋਣੇ।
ਹਾਂਜੀ
ਕਦ ਨਾਲ ਲੈ ਕੇ ਆਇਆ ਰੋਟੀ ਅੱਜ? ਕਦ ਨਾਲ ਲਿਆ ਹੈ? ਕਦ ਨਾਲ ਲਿਆ? ਦੱਸਦਾ ਨਹੀਂ ਪਿਆ। ਧੰਨ ਗੁਰੂ ਰਾਮਦਾਸ ਜੀ। ਅੱਛਾ, ਇੱਥੇ ਪਾਈ ਹੋਈ ਹੈ, ਉਹ ਵੀ ਨਾਲ ਹੀ ਪਾ ਦੇਣਾ।
ਹਾਂਜੀ। ਬਚਾਉਣੀ ਪੈਂਦੀ ਫਿਰ ਕੱਪੜੇ ਬਚਾਉਣੇ ਪੈਂਦੇ, ਵੇਖੀ ਦਾ ਵੀ ਕੱਪੜੇ ਨਾਲ ਕਿਤੇ ਲੱਗ ਨਾ ਜਾਵੇ ਕਿਤੇ, ਅਚਾਰ ਵਗੈਰਾ ਲੱਗ ਜਾਂਦਾ ਕਿਸੇ ਵੇਲੇ ਮੁੜ ਕੇ।
ਅੱਛਾ ਜੀ। ਕਦ ਨਾਲ ਲਿਆ ਰੋਟੀ ਅੱਜ? ਹੈਂ, ਰੋਣਾ ਕਾਹਤੋਂ ਪਿਆ?
ਕਾਹਤੋਂ ਰੋਂਦੇ ਆ ਯਾਰ? ਕਦੋਂ ਨਿਕਲਿਆ ਰੋਟੀ? ਸਬਜ਼ੀ ਆ ਸੁੱਕੀ? ਹਾਂ।
ਬਾਬਾ ਜੀ ਚਾਰ ਨਾ।
ਅਚਾਰ ਨਾ ਤੇ ਲੈ, ਅਚਾਰ ਤੇ ਸਾਨੂੰ ਕੀ ਕਹਿੰਦੇ ਪਸੰਦ ਹੀ ਬੜਾ। ਤੇ ਲਿਆ ਖੋਲ ਮੰਮਾ, ਮੈਂ ਵੀ ਨਹੀਂ ਖਾਧੀ ਰੋਟੀ। ਮੈਂ ਤੇ ਮੇਰੀ ਅੱਗੇ ਮਾਤਾ ਕਿਤੇ ਬਾਹਰ ਗਈ ਆ ਤੇ ਬਾਹਰ ਦਾ ਮੈਂ ਖਾਂਦਾ ਨਹੀਂਗਾ। ਨਹੀਂ ਨਹੀਂ, ਰੋਣਾ ਰੋਣਾ ਰਾਜੇ, ਰੋਟੀ ਤੇ ਉਹ ਤੇਰੇ ਘਰ ਦੀ ਵੀ ਇਹੀ ਆ ਤੇ ਸਾਡੇ ਘਰ ਦੀ ਵੀ ਇਹੀ ਆ ਤੇ ਗੁਰੂ ਰਾਮਦਾਸ ਦੇ ਘਰ ਦੀ ਵੀ ਇਹੀ ਆ, ਠੀਕ ਆ?
ਬਾਬਾ ਜੀ ਰਾਤ ਦੇ ਪ੍ਰਸ਼ਾਦੇ ਆ ਜੀ।
ਰਾਤ ਦੇ ਆ? ਰਾਤ ਦੇ ਆ?
ਹਾਂਜੀ।
ਤੇ ਸਵੇਰੇ ਨਹੀਂ ਕਿਤੇ ਤਿਆਰ?
ਬਾਬਾ ਜੀ ਘਰ ਦੇ ਪਕਾ ਨਹੀਂ ਸਕਦੇ ਰੋਟੀ।
ਅੱਛਾ, ਘਰ ਦੇ ਕੀ ਮੰਜੇ ਤੇ ਆ?
ਮੰਜੇ ਤੇ ਆ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਅੱਛਾ, ਤੇ ਇਹ ਤੂੰ ਬਣਾਈ ਸੀ ਰਾਤੀ?
ਮੇਰੇ ਬੇਟੇ ਨੇ ਤੇ ਮੈਂ ਬਣਾਈ ਰੋਟੀ।
ਰਾਤ ਦੀ ਆ? ਧੰਨ ਗੁਰੂ ਰਾਮਦਾਸ। ਤੇ ਰਾਤ ਦੀ ਤੂੰ ਲੈ ਕੇ ਆ ਗਿਆ ਵਾ? ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਬਾਬੇ ਦਾ ਨਾਮ ਲੈ ਕੇ ਛਕ ਲਈਦਾ, ਕਿਤੇ ਵੀ ਉਹਦਾ ਦਿੱਤਾ ਹੈ ਸਭ ਕੁਛ ਵਧੀਆ ਜੀ।
ਯਾਰ। ਅੱਛਾ।
ਪਰ ਤੁਹਾਡੇ ਛਕਣ ਵਾਲੀ ਬਾਬਾ ਜੀ ਕਿੱਥੇ ਰੋਟੀ ਹੈ?
ਹੈਂ?
ਤੁਹਾਡੇ ਛਕਣ ਵਾਲੀ ਕਿੱਥੇ ਰੋਟੀ ਹੈ? ਤੇ ਗਰੀਬਾਂ ਦੀ ਰੋਟੀ ਹੈ।
ਓਏ ਫਿਰ ਕੀ ਆ ਸ਼ਰੀ, ਕੋਈ ਗੱਲ ਨਹੀਂ। ਅਚਾਰ ਕਿੱਥੇ ਰੱਖਿਆ ਜੀ? ਅਚਾਰ
ਜੀ ਬਾਬਾ ਜੀ।
ਨਿੰਬੂ ਦਾ ਅਚਾਰ ਆ। ਫੜ ਤੂੰ ਵੀ ਛੱਕ ਫੜ, ਇੱਕ ਲੈਣਾ ਤੂੰ ਵੀ, ਮੈਂ ਵੀ ਲੈ ਲੈਣਾ ਇੱਕ, ਠੀਕ ਆ? ਮੈਂ ਵੀ ਥੋੜੀ ਖਾ ਲਈਏ। ਮੇਰੇ ਨਾ ਮੈਨੂੰ ਡਾਕਟਰ ਨੇ ਮਨਾ ਕੀਤਾ ਬਾਹਰ ਦੀ ਖਾਣ ਨੂੰ, ਠੀਕ ਆ? ਮੈਨੂੰ ਬਾਹਰ ਦੀ ਖਾਣ ਨੂੰ ਮਨਾ ਕੀਤਾ। ਲੈ ਲੈ ਇੱਕ ਚੱਕ, ਚੱਕ ਤੂੰ ਵੀ। ਚੱਕ ਅਚਾਰ। ਇਹਦੇ ਅਚਾਰ ਨਾਲ ਤੇ ਬਹੁਤ ਬਹੁਤ ਵਧੀਆ ਹੋ ਜਾਂਦੀ ਆ। ਕੋਈ ਨਹੀਂ, ਇਦਾਂ ਹੀ ਕਰ ਲਈ ਮੈਂ ਲਾ ਕੇ ਖਾਊਗਾ ਤੁਸੀਂ।
ਲੈ ਲਓ ਬਾਬਾ ਜੀ।
ਨਹੀਂ ਬਸ ਬਸ, ਓਕੇ ਓਕੇ, ਖਾਓ ਤੁਸੀਂ, ਛਕੋ ਤੁਸੀਂ। ਤੇ ਰਾਤ ਦੀ ਵੀ ਇਤਨਾ ਹੀ ਖਾਂਦੇ ਫਿਰ? ਹੂੰ।
ਹਾਂਜੀ ਬਾਬਾ ਜੀ।
ਧੰਨ ਗੁਰੂ ਰਾਮਦਾਸ, ਵਾਹਿਗੁਰੂ। ਤੇ ਵਹੁਟੀ ਨੂੰ ਕੀ ਹੋਇਆ? ਕੀ ਹੈ ਵਹੁਟੀ ਨੂੰ?
ਉਹਨਾਂ ਦੀ ਦਿਲ ਦੀ ਪ੍ਰੋਬਲਮ ਬਾਬਾ ਜੀ।
ਹਾਰਟ ਦੀ?
ਹਾਂਜੀ।
ਠੀਕ ਆ।
ਚੰਡੀਗੜ੍ਹ ਵਾਲਿਆਂ ਨੇ 5 ਲੱਖ ਰੁਪਏ ਮੰਗਿਆ ਸੀ।
ਇੱਕ ਗੱਲ ਦਾ ਜਵਾਬ ਦਿਓ।
ਹਾਂਜੀ।
ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਤੇ ਕਿੰਨਾ ਕੁ ਵਿਸ਼ਵਾਸ ਹੈ?
ਰੀਣੀ ਰੀਣੀ ਉਹਨਾਂ ਦਾ।
ਤੁਹਾਨੂੰ ਕੀ ਲੱਗਦਾ ਉਹ ਹੈਗੇ ਆ? ਇਹ ਦੁੱਖ ਤੁਹਾਨੂੰ ਹੈਗੇ ਆ, ਤੁਹਾਨੂੰ ਕੀ ਲੱਗਦਾ ਨਹੀਂ ਕਿ ਮਹਾਰਾਜ ਨੇ ਤੁਹਾਨੂੰ ਦੁੱਖ ਜ਼ਿਆਦਾ ਦੇ ਦਿੱਤੇ ਆ?
ਨਹੀਂ ਜੀ, ਮਹਾਰਾਜ ਦੇ ਨਹੀਂ ਦੋਸ਼ ਦੇਵਾਂਗੇ। ਸਾਡੀ ਕੋਈ ਆਪਣੀ ਕੁਤਾਹੀ ਹੋਊਗੀ ਜੀ।
ਤੁਹਾਡੀ ਆਪਣੀ ਕੁਤਾਹੀ ਆ।
ਸਾਡੀ ਆਪਣੀ ਕੋਈ ਕੁਤਾਹੀ ਹੋਊਗੀ।
ਅੱਛਾ ਖਾਲਸਾ ਜੀ,
ਗੁਰੂ ਰਾਮਦਾਸ ਨੂੰ ਅਸੀਂ ਦੋਸ਼ ਨਹੀਂ ਦੇਖਦੇ।
ਇੱਦਾਂ ਪਹਿਲੀ ਚੀਜ਼ ਕਿ ਮੈਂ ਤੁਹਾਨੂੰ ਦੱਸਾਂ, ਮੈਂ ਤੁਹਾਡੀ ਖਾਧੀ ਹੈ ਰੋਟੀ, ਠੀਕ ਹੈ ਜੀ? ਇਹਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਤੁਹਾਡੀ ਕਿਰਤ ਦੀ ਰੋਟੀ ਹੈ, ਠੀਕ ਹੈ?
ਮਹਾਰਾਜ ਜੀ।
ਸ਼ੁਕਰਾਨਾ ਤੁਹਾਡਾ, ਤੁਸੀਂ ਸਾਨੂੰ ਰੋਟੀ ਖਵਾਈ ਆਪਣੇ ਘਰ ਦੀ, ਠੀਕ ਹੈ? ਇਹਦੇ 'ਚ ਕੋਈ ਦੋ ਰਾਏ ਨਹੀਂ, ਇਹ ਰਾਤ ਦੀ ਹੈ ਜਾਂ ਸਵੇਰ ਦੀ ਹੈ, ਸਾਨੂੰ ਕੋਈ ਇਹਦੇ ਨਾਲ ਗਿਲਾ ਸ਼ਿਕਵਾ ਨਹੀਂ। ਰੋਟੀ ਇਹ ਤੁਹਾਡੇ ਘਰ ਦੀ, ਸਾਡੇ ਘਰ ਦੀ ਤੇ ਗੁਰੂ ਰਾਮਦਾਸ ਦੇ ਘਰ ਦੀ ਇੱਕ ਇੱਕ ਬਰਾਬਰ ਹੈ, ਠੀਕ ਹੈ? ਜੋ ਸਵਾਦ ਇਹਦਾ ਸੀ ਉਹ ਕਿਤੇ ਨਹੀਂ ਮਿਲਦਾ। ਤੇ ਬਾਕੀ ਰਹਿ ਗਈ ਤੁਹਾਡੇ ਘਰ ਦੀ ਮੈਂ ਰੋਟੀ ਖਾਧੀ ਹੈ, ਮੈਂ ਤੁਹਾਡੀ ਰੇਹੜੀ ਦਾ ਜਿਹੜਾ ਕਾਰਜ ਹੈ ਉਹ ਮੈਂ ਕਰਨਾ ਚਾਹੁੰਦਾ, ਠੀਕ ਹੈ? ਮੇਰਾ ਨਾਮ ਹੈਗਾ ਨਿਰਵੈਰ ਸਿੰਘ, ਠੀਕ ਹੈ? ਤੁਸੀਂ ਕੰਮ ਕਰੋ ਪਿਆਰਿਓ। ਤੁਸੀਂ ਕਿੰਨੇ ਪੈਸੇ ਕਮਾਉਂਦੇ ਹੋ ਰੋਜ਼?
ਮੰਨ ਲਓ ਬਾਬਾ ਜੀ 300 ਦੇ ਕਰੀਬ ਮੈਨੂੰ ਬਚਤ ਹੋ ਜਾਂਦੀ।
300 ਰੁਪਏ ਦੇ ਕਰੀਬ ਤੁਹਾਨੂੰ ਬਚਤ ਹੋ ਜਾਂਦੀ ਹੈ।
ਬਾਕੀ ਡਾਕਟਰ ਲੈ ਜਾਂਦਾ ਜੀ ਉੱਚੋਂ, ਫਿਰ ਕੀ ਕਰੀਏ, ਰੋਟੀ ਪਾਣੀ ਵੀ ਖਾਣਾ ਜੀ।
ਅੱਛਾ ਜੀ, ਆਹ ਫੜੋ ਤੇ ਪਿਆਰਿਓ, ਆਹ ਫੜੋ, ਇਹ ਰੁਪਈਆ 500 ਆ, ਆਹ ਰੱਖੋ।
ਹਾਂਜੀ।
ਮੇਰੀ ਹੁਣ ਬੇਨਤੀ ਸੁਣੋ, ਆਹ ਰੁਪਈਆ 500 ਆ, ਠੀਕ ਹੈ, ਇਹਨੂੰ ਤੁਸੀਂ ਰੱਖੋ ਤੇ ਆਹ ਸੁਣ ਲਓ, ਤੁਹਾਡੀ ਦਿਹਾੜੀ ਆ ਗਈ 500।
ਵਾਹਿਗੁਰੂ
ਤੁਸੀਂ ਕੁਛ ਨਹੀਂ ਵੇਚਿਆ, ਤੁਹਾਨੂੰ 500 ਮਿਲ ਗਿਆ, ਠੀਕ ਹੈ।
ਵਾਹਿਗੁਰੂ ਜੀ।
ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਦੇ ਦਿੱਤਾ। ਹੁਣ ਤੁਸੀਂ ਇੱਥੋਂ ਨਾ ਕੰਮ ਕਰੋ, ਇੱਥੋਂ ਚਲੇ ਜਾਓ ਜੇਸੀ ਰਿਕਸ਼ਾ, ਖਜ਼ਾਨਾ ਗੇਟ, ਜੇਸੀ ਰਿਕਸ਼ੇ ਵਾਲੇ, ਨਾਈ ਵਾਲਾ ਮੋੜ ਆ ਉੱਥੇ ਇੱਕ, ਉੱਥੇ ਜਾ ਕੇ ਜੇਸੀ ਰਿਕਸ਼ੇ ਵਾਲੇ ਕੋਲ ਜਾ ਕੇ ਕਹਿ ਦਿਓ ਨਿਰਵੈਰ ਸਿੰਘ ਨੇ ਭੇਜਿਆ।
ਜੀ ਜੀ ਜੀ।
ਉੱਥੇ ਜਾ ਕੇ ਬੈਠੋ, ਮੈਂ ਕੋਈ 3 ਵਜੇ ਨਾਲ ਉੱਥੇ ਮੈਂ ਆਣਾ ਵਾ, 2:30 3 ਵਜੇ ਨਾਲ ਪਹੁੰਚ ਜਾਓ।
ਠੀਕ ਹੈ ਜੀ।
ਹਾਂ, ਮੈਂ ਹੁਣੇ ਅੱਗੇ ਕੰਮ ਚੱਲਿਆ, ਉੱਥੋਂ ਮੈਂ ਵਾਪਸੀ ਆ ਕੇ ਫਿਰ ਮੈਂ ਤੁਹਾਨੂੰ ਆ ਕੇ ਮਿਲਦਾ, ਫਿਰ ਤੁਹਾਨੂੰ ਰੇਹੜੀ ਲੈ ਕੇ ਦਿੰਦੇ ਆ।
ਬਾਬਾ ਜੀ ਕਿੱਥੇ ਦੇਣ ਦੇਵਾਂਗੇ ਤੁਹਾਡਾ ਜੀ?
ਦੇਣ ਗੁਰੂ ਰਾਮਦਾਸ ਪਾਤਸ਼ਾਹ ਦਾ, ਸਾਡਾ ਕੋਈ ਦੇਣ ਨਹੀਂ ਵੀਰੇ। ਅਸੀਂ ਚਾਹੁੰਦੇ ਕਿ ਸਾਡੇ ਪੰਜਾਬੀ ਭੈਣ ਭਰਾ ਅੱਗੇ ਆਉਣ, ਵਧਣ। ਤੂੰ ਆ ਜਿਹੜਾ ਭਾਰ ਚੱਕੀ ਫਿਰਦਾ ਇੱਕ ਇੱਕ ਬਾਂਹ ਦੇ ਨਾਲ, ਤੇਰੀ ਧੌਣ ਤੇ ਜ਼ੋਰ ਪੈਂਦਾ ਹਨਾ। ਮੈਂ ਤੈਨੂੰ ਪਿੱਛੇ ਵੀ ਦੇਖਦਾ ਆ ਰਿਹਾ ਸੀ, ਤੂੰ ਜਗ੍ਹਾ ਤੇ ਬੈਠ ਬੈਠ ਕੇ ਆ ਰਿਹਾ ਸੀ। ਕੋਈ ਨਹੀਂ, ਤੂੰ ਮੇਰਾ ਭਰਾ, ਤੂੰ ਕੰਮ ਕਰ, ਹੁਣ ਤੂੰ ਕਿਤੇ ਨਹੀਂ ਜਾਣਾ, ਹੁਣ ਤੂੰ ਉੱਥੋਂ ਵਾਪਸ ਹੋ ਜਾ, ਹੁਣ ਤੂੰ ਵੱਲੇ ਨਾ ਜਾ, ਤੂੰ ਇੱਥੋਂ ਹੁਣ ਤੂੰ ਵਾਪਸ ਹੋ ਜਾ, ਸਿੱਧਾ ਜੇਸੀ ਵਾਲੇ ਕੋਲ ਜਾ, ਉੱਥੇ ਤੈਨੂੰ ਰਿਕਸ਼ਾ ਲੈ ਦਿੰਦੇ ਆ ਤੇ ਫਿਰ ਤੂੰ ਨਾ ਰਿਕਸ਼ੇ ਤੇ ਸਮਾਨ ਵੇਚੀ, ਠੀਕ ਹੈ ਬਾਈ?
ਨਾਈਆਂ ਵਾਲੇ, ਨਾਈਆਂ ਵਾਲਾ।
ਨਾਈਆ ਵਾਲਾ ਮੋੜ, ਬੱਕਰ ਮੰਡੀ ਵਾਲੀ ਸਾਈਡ ਤੇ ਕਿਸੇ ਨੂੰ ਜਾ ਕੇ ਪੁੱਛ ਲਈ, ਠੀਕ ਹੈ।
ਠੀਕ ਹੈ ਜੀ।
ਉੱਥੇ ਜਾ ਕੇ ਜੇਸੀ ਵਾਲੇ ਹੈਗੇ ਆ, ਜੇਸੀ ਰਿਕਸ਼ਾ।
ਜੇਸੀ ਰਿਕਸ਼ਾ।
ਹਾਂ, ਮੇਰੇ ਕੋਲ ਕਾਰਡ ਪਤਾ ਨਹੀਂ ਹੁਣ ਉਹਨਾਂ ਦਾ ਹੋਣਾ ਕਿ ਨਹੀਂ ਹੋਣਾ, ਮੈਂ ਦੇਖਦਾ ਜੇ ਮੇਰੇ ਕੋਲ ਕਾਰਡ ਹੋਇਆ ਤੇ। ਨਹੀਂ ਯਾਰ, ਕਾਰਡ ਨਹੀਂ ਹੈਗਾ ਮੇਰੇ ਕੋਲ ਉਹਨਾਂ ਦਾ। ਕਿਸੇ ਨੂੰ ਤੂੰ ਪੁੱਛ ਲਈ ਉੱਥੇ, ਠੀਕ ਹੈ, ਕਿ ਤੈਨੂੰ ਇਹ ਨਾ ਫੀਲ ਹੋਵੇ ਮੈਂ ਤੈਨੂੰ 500 ਰੁਪਇਆ ਦਿੱਤਾ, ਉਹ ਮੈਂ ਤੈਨੂੰ ਦਾਨ ਕੀਤਾ, ਠੀਕ ਹੈ।
ਵਾਹਿਗੁਰੂ।
ਉਹਦੇ ਬਦਲੇ ਇੱਕ ਆਪ ਨੂੰ ਬਾਜਾ ਜਿਹਾ ਦੇ ਦੇ, ਮੇਰਾ ਤੇ ਮੁੰਡਾ ਵੀ ਖੁਸ਼ ਹੋ ਜਾਊਗਾ।
ਮਹਾਰਾਜ ਜੀ ਵਾਜਾ ਤੇ 20 ਰੁਪਏ ਦਾ ਜੀ।
ਨਹੀਂ ਫਿਰ ਕੀ ਹੋਇਆ 20 ਰੁਪਏ ਦਾ, ਸਾਡੇ ਲਈ ਉਹ ਇੰਨੇ ਦਾ ਹੀ ਹੈ ਜਿੰਨੇ ਦਾ ਤੈਨੂੰ ਮੈਂ ਦਿੱਤੇ ਆ, ਠੀਕ ਹੈ ਨਾ। ਆ ਪਿੱਛੇ ਇਹ ਤਾਂ ਲਿਆ ਕਿ ਤੈਨੂੰ ਫੀਲ ਨਾ ਹੋਵੇ ਕਿ ਮੈਂ ਤੈਨੂੰ ਦਾਨ ਕੀਤਾ ਜਾਂ ਕਿੱਦਾਂ।
ਹਲੋ ਜੀ, ਜਾ ਕੇ ਦੇਖ ਲਓ, ਵਜਾ ਕੇ ਵੇਖੋ ਜੀ, ਵਜਾ ਕੇ ਵੇਖੋ ਜੀ।
ਅੱਛਾ, ਤੂੰ ਵੱਜਦਾ ਵੀ ਆ, ਵਜਾ ਕੇ ਵੇਖਾਂ। ਬੜਾ ਵਧੀਆ ਵੱਜਦਾ ਜਾ ਰਿਹਾ ਤਾਂ ਬੜੀ ਵਧੀਆ ਚੀਜ਼ ਆ। ਚੱਲ ਮੇਰਾ ਭਰਾ ਨਾ,
ਮਿੱਤਰ ਪਿਆਰੋ, ਅਸੀਂ ਨਿਆਣਿਆਂ ਨੂੰ ਖੁਸ਼ ਕਰਕੇ ਤੇ ਅਸੀਂ ਆਪਣੇ ਢਿੱਡ ਦੇ
ਨਹੀਂ ਨਹੀਂ ਮੇਰਾ ਭਰਾ, ਤੂੰ ਨਾ ਹੁਣ ਤੂੰ ਉੱਥੇ ਚਲਾ ਜਾ, ਠੀਕ ਹੈ, ਨਾਈਆਂ ਵਾਲੇ ਮੋੜ ਤੇ ਉੱਥੇ ਜਾ ਕੇ ਮੈਂ ਤੈਨੂੰ ਮਿਲਦਾ, 2 ਕੁ ਵਜੇ ਆਉਂਗਾ ਮੈਂ।
ਸੱਤ ਵਜੇ।
ਤੇ ਬਾਕੀ ਬਹੁਤ ਬਹੁਤ ਧੰਨਵਾਦ ਵੀਰੇ ਤੇਰਾ ਆ ਪ੍ਰਸ਼ਾਦੇ ਦੇ ਲਈ, ਠੀਕ ਹੈ।
ਮਹਾਰਾਜ ਜੀ ਗੁਰੂ ਰਾਮਦਾਸ ਦਾ ਸਾਡੇ ਅਸੀਂ ਕਹਿੰਦੇ ਇੰਨੇ ਜੋਗੇ ਕਿੱਥੇ।
ਹਾਂ, ਸ਼ੁਕਰਾਨਾ। ਨਹੀਂ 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 ਪਿਆਰਿਓ, ਧੰਨਵਾਦ ਤੁਹਾਡਾ। ਤੂੰ ਹੁਣ ਪਹੁੰਚ ਜਾਈ ਮੇਰਾ ਭਰਾ ਉੱਥੇ, ਠੀਕ ਹੈ।
ਠੀਕ ਹੈ ਜੀ।
ਇੱਥੋਂ ਹੁਣ ਤੂੰ ਵਾਪਸ ਚਲਾ ਜਾ ਹੁਣ ਤੂੰ।
ਕੀ ਦੁਬਾਰਾ ਦੱਸਿਓ ਸਰ ਜੀ?
ਜੇਸੀ ਰਿਕਸ਼ੇ ਵਾਲੇ, ਮੈਂ ਤੈਨੂੰ ਲਿਖ ਕੇ ਦੇਵਾਂ, ਨਹੀਂ ਤੇ ਇੱਕ ਐਵੇਂ ਪਹੁੰਚ ਜਾ, ਮੈਂ 2 ਵਜੇ ਤੱਕ ਆ ਜਾਣਾ ਉੱਥੇ, ਠੀਕ ਹੈ।
ਜੇਸੀ ਰਿਕਸ਼ੇ ਵਾਲੇ ਲਿਖ ਦਿਓ ਮਹਾਰਾਜ। ਠੀਕ ਹੈ ਜੀ।
ਫਿਰ ਤੈਨੂੰ ਰੇਹੜੀ ਲੈ ਕੇ ਦਿੰਦੇ ਆ, ਉਹਦੇ ਨਾਲ ਤੇਰਾ ਭਾਰ ਹਲਕਾ ਹੋ ਜਾਊਗਾ, ਠੀਕ ਹੈ।
7 ਵਜੇ, 7 ਵਜੇ।
ਚੱਲ ਮੇਰਾ ਭਰਾ, ਮਾਰ ਦੇ ਗੇਟ, ਮੈਂ ਫਿਰ ਜਾਵਾਂ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ। ਚੰਗਾ ਰਾਜਾ, ਓਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਐਵੇਂ ਪਹੁੰਚ ਜਾ, ਮੈਂ 2 ਵਜੇ ਤੱਕ ਆ ਜਾਣਾ ਉੱਥੇ, ਠੀਕ ਹੈ।
ਠੀਕ ਹੈ ਜੀ।
ਫਿਰ ਤੈਨੂੰ ਰੇਹੜੀ ਲੈ ਕੇ ਦਿੰਦੇ ਆ, ਉਹਦੇ ਨਾਲ ਤੇਰਾ ਭਾਰ ਹਲਕਾ ਹੋ ਜਾਊਗਾ, ਠੀਕ ਹੈ।
7 ਵਜੇ, 7 ਵਜੇ।
ਚੱਲ ਮੇਰਾ ਭਰਾ, ਮਾਰ ਦੇ ਗੇਟ, ਮੈਂ ਫਿਰ ਜਾਵਾਂ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ। ਚੰਗਾ ਰਾਜਾ, ਓਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਮਾਫੀ ਚਾਹੁੰਦੇ ਸਿੰਘ ਸਾਹਿਬ, ਮੈਂ ਲੇਟ ਹੋ ਗਿਆ।
ਦੁਕਾਨ ਲਾਤੀ ਹੈ ਜੀ, ਫੱਟੀ ਵੀ ਲਾਤੀ ਹੈ ਜੀ, ਬੜੀ ਵਧੀਆ।
ਕੋਈ
ਆਹ ਸਮਾਨ ਚੁੱਕੇਗਾ ਨਹੀਂ ਇਹਦਾ।
ਵਾਹ ਜੀ ਵਾਹ, ਕੀ ਬਾਤ ਹੈ, ਦੁਕਾਨ ਲੱਗੀ ਹੈ। ਵਾਹ ਜੀ ਵਾਹ, ਦੇਖ ਹਲਕਾ ਹੋ ਗਿਆ ਕੰਮ ਤੇਰਾ
ਬਾਬਾ ਜੀ, ਕੋਈ ਬਿਆਨ ਨਹੀਂ ਕਰ ਸਕਦੇ ਜੀ।
ਹੈ, ਕੁਛ ਬਿਆਨ ਨਹੀਂ ਕਰ ਸਕਦਾ। ਕਿੱਥੇ ਤੇਰੇ ਮੋਢੇ ਤੇ ਭਾਰ ਸੀ, ਕਿੰਨੇ ਤੇਰੇ ਮੋਢੇ ਤੇ ਭਾਰ ਸੀ, ਭਾਰ ਤੇ ਵੰਡਿਆ ਗਿਆ ਸਾਰਾ ਅੱਜ, ਦੁਕਾਨ ਵੀ ਖੁੱਲੀ ਲੱਗੀ।
ਮੈਂ ਇੰਨਾ ਇੰਨਾ ਖੁਸ਼ ਹਾਂ ਜੀ। ਮੈਂ ਨਾ ਮਿੱਤਰ ਪਿਆਰੋ, ਤੁਹਾਡੇ ਵਸਿਆ ਰਾਮਦਾਸ ਤੇ ਸਾਡੇ ਤੇ ਕਿਰਪਾ ਹੋਈ ਹੈ।
ਵਾਹਿਗੁਰੂ। ਨਹੀਂ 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 ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰਨੀ ਸੀ ਤੇਰੇ ਤੇ, ਤੂੰ ਯਾਦ ਕੀਤਾ ਮਹਾਰਾਜ ਨੂੰ। ਆਹ ਦੇਖ ਕਿੱਡਾ ਸੋਹਣਾ ਲੱਗ ਗਿਆ। ਹੁਣ ਜਿਹਨੇ ਵੀ ਕੁਛ ਖਰੀਦਣਾ ਹੋਊਗਾ ਉਹ ਦੇਖ ਕੇ, ਕੋਈ ਖਿਡੌਣਾ ਖਰੀਦਣਾ ਦੇਖ ਕੇ ਕੁਛ ਵੀ ਖਰੀਦ ਸਕਦਾ।
ਕੱਲ੍ਹ ਨਾ ਤੁਹਾਨੂੰ ਦੱਸ ਤੇ ਮੈਂ ਆਣ ਕੇ ਫੋਨ ਕਰੂੰਗਾ।
ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣਾ ਹੋ ਗਿਆ ਰੇਹੜੀ ਦਾ ਵੀ ਤੇਰਾ ਰਾਜੇ, ਬਹੁਤ ਸੋਹਣਾ ਹੋ ਗਿਆ। ਮਨ ਖੁਸ਼ ਹੋ ਗਿਆ ਕਿ ਕਿੱਥੇ ਤੇਰੇ ਮੋਢੇ ਤੇ 10 ਕਿਲੋ ਦਾ ਭਾਰ ਸੀ। ਹੈਂ
ਜ਼ਿਆਦਾ ਜੀ ਜ਼ਿਆਦਾ, ਇਹ ਤਾਂ ਥੋੜਾ ਜੀ ਹੁਣ ਤੇ ਕੀ ਕਹਿੰਦੇ ਸਾਨੂੰ ਬੱਸ ਲੈ ਦੇ ਤੁਸੀਂ ਇੱਕ ਸਾਲ।
ਹਾਂ, ਨਹੀਂ ਨਹੀਂ ਨਹੀਂ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਦੇਖ ਕਿੱਡੀ ਕਿਰਪਾ ਕੀਤੀ, ਕਿੱਡੀ ਸੋਹਣੀ ਭਾਜੀ ਲੱਗੀ ਰੇਹੜੀ। ਹੈਂ,
ਮੈਂ ਕਿਹਾ ਤੈਨੂੰ ਗੁਰੂ ਰਾਮਦਾਸ ਨੇ ਰੇਹੜੀ ਨਹੀਂ ਬੱਸ ਦੇਤੀ ਆ, ਜਿੰਨਾ ਮਰਜ਼ੀ ਭਾਰ ਲੱਦ ਦੇ ਤੇ ਹੁਣ ਤੂੰ
ਬਸ ਦੇਤੀ ਆ। ਆਹੋ, ਤੇ ਇੱਥੇ ਢੋਆ ਢੋਆਈ ਦਾ ਕੰਮ, ਕੋਈ ਪਿੰਡ 'ਚ ਕਿਤੇ ਕਣਕ ਆਈ ਹੈ ਕਿਸੇ ਦੀ, ਉਹ ਵੀ ਤੂੰ ਕਰ ਸਕਦਾ, ਆਪਣਾ ਇਹ ਵੀ ਤੂੰ ਕੰਮ ਚਲਾ ਸਕਦਾ।
ਨਹੀਂ, ਇਹੋ ਜਿਹੀ ਫੁਰਸਤ ਮਿਲਦੀ ਜੀ ਮੈਨੂੰ, ਸਹੀ ਗੱਲ।
ਅੱਛਾ ਜੀ, ਇਹ ਵੀ ਕੰਮ ਵਧੀਆ, 400-500 ਬਚੂਗਾ।
ਵਧੀਆ
ਜਿੱਦਾਂ ਪਿੰਡ ਦੇ ਵਿੱਚ ਦੁਕਾਨ
ਹਾਂ,
ਹੁਣ ਜ਼ਿਆਦਾ ਬਚੂ ਜੀ, ਕਿਉਂਕਿ ਇਹਦੇ 'ਚ ਹੋਰ ਮਾਲ ਆ ਜਾਣਾ ਜੀ
ਹੁੰਦੀ।
ਇਹਦੇ 'ਚ ਹੋਰ ਵੀ ਮਾਲ ਆ ਜਾਣਾ, ਸੋਹਣਾ ਸੋਹਣਾ ਹੋ ਜਾਣਾ।
ਜਿਹੜਾ ਘਰੇ ਪਿਆ ਨਾ।
ਹਾਂ
ਤੁਹਾਨੂੰ ਦੱਸੀ ਕਿ ਝੋਲੇ ਭਰੇ ਪੈ ਗਏ।
ਹਾਂ, ਅਸੀਂ ਇਹੀ ਚੀਜ਼ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਨਾ ਭਰਾ ਇੱਕ ਦੂਜੇ ਦੀ ਮਦਦ ਇਸ ਤਰ੍ਹਾਂ ਕਰਨ ਕਿ ਉਹਨਾਂ ਨੂੰ ਰੁਜ਼ਗਾਰ ਮਿਲੇ।
ਨਹੀਂ
ਕੱਲੀ ਲੰਗਰਾਂ ਦੀ ਮਦਦ ਨਹੀਂ, ਨਾਨਕ ਦੇ ਲੰਗਰ ਨੂੰ ਇਸ ਤਰ੍ਹਾਂ ਵੀ ਯੂਜ਼ ਆਪਾਂ ਕਰ ਸਕਦੇ ਹਾਂ।
ਹਾਂ, ਲੰਗਰ ਨੀ ਲਾਣਾ।
ਹੁਣ ਤੇਰੀ ਰੋਟੀ ਲੱਗ ਗਈ, ਉਸ ਤਰ੍ਹਾਂ ਤੇਰੇ ਕੋਲ ਲਿਆ ਨਹੀਂ ਸੀ ਜਾਣਾ ਵੀਰੇ, ਹਨਾ?
ਨਹੀਂ ਜੀ
ਨਹੀਂ ਸੀ ਲਿਆ ਜਾਣਾ ਨਾ, ਪਰ ਅੱਜ ਤੇਰਾ ਭਾਰ ਵੀ ਹਲਕਾ ਹੋ ਗਿਆ ਮੋਢਿਆਂ ਤੋਂ। ਉਹ ਜਿਹੜਾ 10 ਕਿਲੋ ਤੂੰ ਮੋਢਿਆਂ ਪਾ ਕੇ ਕਦੀ ਕਿਸੇ ਪਿੰਡ, ਕਦੀ ਕਿਸੇ ਪਿੰਡ। ਪਿਆਰਿਓ, ਇਹ ਤੁਹਾਡੇ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇੱਥੇ ਭੇਜਿਆ। ਇਹ ਤੁਹਾਡੀ ਰੇਹੜੀ ਦੀ ਅਮਾਉਂਟ ਹੈ, ਇਹ ਤੁਸੀਂ ਸਿੰਘ ਸਾਹਿਬ ਨੂੰ ਦੇ ਦਿਓ, ਇਹਨਾਂ ਨੂੰ, ਭਾਈ ਸਾਹਿਬ ਉਹਨਾਂ ਨੂੰ, ਤਾਂ ਕਿ ਇਹ ਰੇਹੜੀ ਤੁਹਾਡੀ ਹੋ ਜਾਏ। ਅੱਜ ਤੋਂ ਬਾਅਦ ਇਹ ਰੇਹੜੀ ਤੁਹਾਡੀ ਜੇ, ਠੀਕ ਹੈ ਜੀ। ਹੁਣ ਆਹ ਜਿਹੜੀ ਬਾਂਹ ਤੇ ਭਾਰ ਜਿਹੜਾ ਪੈਣਾ ਸੀ ਨਾ, ਹੁਣ ਪਾ ਲਿਆ, ਬਹੁਤ ਪਾ ਲਿਆ, ਹੁਣ ਨਾ ਪਾਇਓ।
ਮਿੱਤਰ ਪਿਆਰੋ, ਤੁਸੀਂ ਚੁੱਕ ਲਿਆ ਭਾਰ ਸਾਰਾ, ਸਾਰਾ ਤੁਸੀਂ ਭਾਰ ਚੁੱਕ
ਨਹੀਂ ਨਹੀਂ, ਤੁਹਾਡਾ ਭਾਰ ਚੁੱਕਿਆ ਗੁਰੂ ਰਾਮਦਾਸ ਪਾਤਸ਼ਾਹ ਨੇ, ਠੀਕ ਹੈ।
ਇੱਕ ਕੰਮ ਤੁਸੀਂ ਹੋਰ ਕਰਨਾ, 20 ਰੁਪਏ ਰੋਜ਼ ਜੋੜਨੇ
ਜੀ। ਘੱਟ ਹੀ ਮਿਲਦੇ ਜੀ, ਘੱਟ ਹੀ ਮਿਲਦੇ,
ਨਹੀਂ ਨਹੀਂ, ਗੁਰੂ ਸਾਹਿਬ ਕਰਦੇ ਭਾਜੀ, ਗੁਰੂ ਸਾਹਿਬ ਕਰਦੇ ਆ, ਨਹੀਂ ਗੁਰੂ ਸਾਹਿਬ ਕਰਦੇ ਆ, ਹੈਗੇ ਜੀ। ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਅੱਜ ਵੀ ਆਪਣੇ ਸਿੱਖਾਂ ਲਈ ਇਸ ਤਰ੍ਹਾਂ ਹੀ ਸਿੱਖਾਂ ਦੇ ਵਿੱਚ ਵਸਦੇ ਨੇ, ਘੁੰਮਦੇ ਨੇ, ਮਦਦ ਕਰ ਦਿੰਦੇ ਨੇ।
ਸਾਰਿਆਂ 'ਚ ਨਹੀਂ ਵਰਤਦੇ।
ਪਰ ਸਿੱਖ ਉਹਨੂੰ ਯਾਦ ਕਰੇ, ਠੀਕ ਹੈ ਨਾ, ਸਿੱਖ ਉਹਨੂੰ ਯਾਦ ਕਰੇ।
ਇੱਕ ਨਾ ਆਪਾਂ ਜਾਪ ਕਰਨਾ, ਤੁਸੀਂ ਮੇਰੇ ਨਾਲ ਨਾਲ ਤੁਸੀਂ ਜਾਪ ਕਰਨਾ ਹੈਗਾ।
ਹਾਂਜੀ।
ਅਸੀਂ ਬੋਲਣਾ ਹੈਗਾ ਸਵਾਸ ਸਵਾਸ, ਬੋਲੋ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ।
ਇਹ ਤੁਸੀਂ ਰੋਜ਼ ਜਾਪ ਕਰਨਾ, ਸਵੇਰੇ ਵੀ ਜਦੋਂ ਤੁਸੀਂ ਗੱਡੀ ਤੇ ਤੁਸੀਂ ਬਹਿਣਾ ਵਾ ਜਾਂ ਤੁਸੀਂ ਇਹਨੂੰ ਕੀਰਤ ਵਾਸਤੇ ਲੈ ਕੇ ਜਾਣਾ, ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਨਾ ਜੇ, ਠੀਕ ਹੈ।
ਧੰਨ ਵਾਹਿਗੁਰੂ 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 ਵਾਹਿਗੁਰੂ।
ਜਦੋਂ ਕੀਰਤ ਸ਼ੁਰੂ ਕਰਨੀ ਹੈ ਸਵੇਰੇ ਉੱਠਦੇ ਸਾਰੇ, ਠੀਕ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਕਰਨਗੇ, ਤੁਹਾਡੀ ਜਿਹੜੀ ਕਿਰਤ ਹੈ ਉਹਦੇ ਵਿੱਚ ਵਾਧੇ ਪੈਣਗੇ, ਠੀਕ ਹੈ ਜੀ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਤੁਹਾਡੇ ਅੰਗ ਸੰਗ ਹੈ, ਉਹਨੇ ਹੀ ਆ ਸਾਰਾ ਕੁਝ ਕੀਤਾ, ਮੈਂ ਕੁਝ ਨਹੀਂ ਕੀਤਾ ਹੈਗਾ, ਠੀਕ ਹੈ ਜੀ। ਤੇ ਸਾਰਾ ਕੁਝ ਕਰਨ ਵਾਲਾ ਕੌਣ ਹੈ?
ਧੰਨ ਧੰਨ ਜੀ ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ ਪਾਤਸ਼ਾਹ ਜੀ, ਠੀਕ ਹੈ ਜੀ। ਚਲੋ ਹੁਣ ਤੁਸੀਂ ਨਾ ਮਾੜਾ ਜਿਹਾ ਚਲਾ ਕੇ ਦੇਖ ਲਓ ਕਿਸ ਤਰ੍ਹਾਂ ਦੀ ਚੱਲਦੀ, ਕਿਸ ਤਰ੍ਹਾਂ ਚਲਾਓਗੇ। ਮੁੜ ਤੇ ਹੋਣ ਦਿਆ ਕਿ ਤੁਸੀਂ ਇੱਕ ਬਾਣਾ ਕਿਸ ਤਰ੍ਹਾਂ ਚਲਾਓਗੇ, ਦਿਖਾਇਓ।
ਮਿੱਤਰ ਪਿਆਰਿਓ, ਤੁਸੀਂ
ਹਾਂ, ਇੱਕ ਬਾਣਾ ਕਿਸ ਤਰ੍ਹਾਂ ਚਲਾ ਲੋਗੇ?
ਇੰਨਾ ਤਗੜਾ ਤੁਸੀਂ ਉਪਰਾਲਾ ਕਰਤਾ ਨਾ, ਤੇ ਗੁਰੂ ਰਾਮਦਾਸ ਨੇ ਚਲਾਉਂਦੇ ਰਹੇ ਜੀ, ਅਸੀਂ ਰਿਕਸ਼ਾ ਚਲਾਉਂਦੇ ਰਹੇ ਜੀ ਉੱਥੇ।
ਨਹੀਂ, ਮਾੜਾ ਜਿਹਾ ਚਲਾ ਕੇ। ਅੱਛਾ ਚਲੋ ਮਾੜਾ ਜਿਹਾ ਘੁਮਾ ਕੇ ਲਿਆਈਏ ਅਸੀਂ ਦੇਖੀਏ।
ਸਤਿ
ਧੰਨ ਗੁਰੂ ਰਾਮਦਾਸ, ਵਾਹਿਗੁਰੂ ਜੀ, ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ, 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 ਧੰਨ ਗੁਰੂ ਰਾਮਦਾਸ ਜੀ। ਸੋ ਵੀਰ ਦੀ ਇੱਕ ਬਾਂਹ ਨਹੀਂ ਹੈਗੀ ਤੇ ਮੋਢੇ ਦੇ ਉੱਤੇ ਬੈਗ ਰੱਖ ਕੇ ਵੀਰ ਨਾ ਗਲੀਆਂ 'ਚ ਪਿੰਡਾਂ 'ਚ ਕੱਪੜੇ ਵੇਚਦਾ ਸੀ, ਨਾਲ ਖਿਡੌਣੇ ਵੇਚਦਾ ਸੀ, ਤੇ ਹੁਣ ਵੀਰ ਨੂੰ ਰੇਹੜੀ ਮਿਲ ਗਈ ਆ। ਦੇਖੋ ਇਸ ਤਰ੍ਹਾਂ ਦੇ ਲੰਗਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੁਣ ਲੱਗਣੇ ਚਾਹੀਦੇ ਆ, ਜਿਹਦੀ ਲੋੜ ਆ। ਆਪਣਿਆਂ ਨੂੰ ਰੁਜ਼ਗਾਰ ਦਿਓ, ਕਿਰਤ ਦਿਓ, ਇਹਨਾਂ ਨੂੰ ਰੋਟੀ ਜੋਗਾ ਕਰਿਓ। ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਇੱਕ ਬਾਂਹ ਦੇ ਨਾਲ ਵੀਰ ਵਧੀਆ ਚਲਾ ਲੈਂਦਾ, ਬਹੁਤ ਸੋਹਣਾ ਹੋ ਗਿਆ। ਇੱਕ ਵੀਰ ਨੂੰ ਰੋਟੀ ਮਿਲ ਗਈ, ਸੋਹਣੀ ਰੋਟੀ ਮਿਲ ਗਈ। ਵੀਰ ਕਹਿੰਦਾ ਮੇਰਾ ਸਾਰਾ ਭਾਰ ਜਿਹੜਾ ਤੁਸੀਂ ਆਪਣੇ ਮੋਢਿਆਂ ਤੇ ਲੈ ਲਿਆ, ਬਲਕਿ ਇਹ ਨਹੀਂ ਹੋਇਆ, ਇਹ ਹੋਇਆ ਗੁਰੂ ਰਾਮਦਾਸ ਪਾਤਸ਼ਾਹ ਨੇ ਆਪਣੇ ਮੋਢਿਆਂ ਤੇ ਚੱਕ ਲਿਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਸਵਾਸ ਸਵਾਸ ਗੁਰੂ ਰਾਮਦਾਸ ਪਾਤਸ਼ਾਹ ਜੀ। ਅੰਦਰ ਲੈ ਵੀਰੇ, ਬਹੁਤ ਸੋਹਣਾ ਰਹੇ ਇਹ ਤੇ,
ਬਾਬਾ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਬਹੁਤ ਸੋਹਣਾ ਚਲਾ ਲੈਂਦਾ ਤੂੰ ਤਾਂ ਯਾਰ, ਹੈਂ, ਇਹ ਤੇ ਕਿੱਡਾ ਸੋਹਣਾ ਹੋ ਗਿਆ। ਚਲੋ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਹੌਲੀ ਹੌਲੀ ਜਾਇਓ ਭਰਾ, ਠੀਕ ਹੈ, ਧਿਆਨ ਨਾਲ ਮੇਰਾ ਭਰਾ, ਹੌਲੀ ਹੌਲੀ ਜਾਇਓ। ਖੁਸ਼ ਹੈ ਨਾ? ਅੱਜ ਤੇ ਵਹੁਟੀ ਵੀ ਖੁਸ਼ ਹੋਈ ਨਹੀਂ ਆ, ਅੱਜ ਤੇ ਵਹੁਟੀ ਵੀ ਖੁਸ਼ ਹੋਈ ਨਹੀਂ ਤੇਰੀ।
ਮੈਂ ਬਾਬਾ ਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਮੈਂ ਨਾ ਬਾਬਾ ਜੀ, ਉਹ ਅੱਗੇ ਮੁੰਡਾ ਮੇਰਾ ਕਹਿੰਦਾ ਸੀ, ਕਹਿੰਦਾ ਵੀ ਤੁਸੀਂ ਪਾਪਾ ਜੀ ਆਪਣੇ ਕੋਲ ਗੱਡੀ ਹੋਵੇ ਤੇ ਕੋਈ ਫਿਰ ਨਾਲ ਮੈਂ ਵੀ ਜਾਇਆ ਕਰਾਂ ਬਹਿ ਕੇ।
ਅੱਛਾ ਅੱਛਾ,
ਮੈਂ ਕਿਹਾ ਪੁੱਤ ਤੂੰ ਇਹ ਕੰਮ ਨਹੀਂ ਕਰਨਾ, ਪੜ੍ਹ ਲਾ, ਪੜ੍ਹ ਲਾ।
ਠੀਕ ਹੈ, ਠੀਕ ਹੈ, ਚਲੋ ਕੋਈ ਨਹੀਂ, ਧਿਆਨ ਨਾਲ ਜਾਇਓ, ਹੈਂ, ਧਿਆਨ ਨਾਲ ਜਾਓ ਹੌਲੀ ਹੌਲੀ, ਠੀਕ ਹੈ।
ਚੰਗਾ ਜੀ ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਚੰਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ।
ਅੱਛਾ ਜੀ, ਤੁਹਾਡਾ ਕੋਈ ਨੰਬਰ ਕੋਈ ਲੈਣਾ ਹੋਵੇ
ਨੰਬਰ ਗੁਰੂ ਰਾਮਦਾਸ ਪਾਤਸ਼ਾਹ ਦਾ ਯਾਦ ਰੱਖੋ, ਸਵਾਸ ਸਵਾਸ ਗੁਰੂ ਰਾਮਦਾਸ ਜਪਿਆ ਕਰੋ ਬਸ, ਠੀਕ ਹੈ ਜੀ। ਓਕੇ ਜੀ, ਧੰਨਵਾਦ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ।
ਉਹ ਆਪ।